ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਖੜਾ ਪਿੰਡ ਜਖਵਾਲੀ। ਇਹ ਮੇਰੇ ਪਿਛਲੇ ਪਾਸੇ ਤੁਸੀਂ ਦੇਖ ਰਹੇ ਹੋ, ਇਹ ਪਿੰਡ ਜਖਵਾਲੀ ਆ। ਇਹ ਪਿੰਡ ਪਟਿਆਲਾ ਸਰਹੰਦ ਰੋਡ ਰੋਡ ਦੇ ਉੱਪਰ ਥੋੜ੍ਹਾ ਜਿਹਾ ਹਟਵਾਂ ਚੜ੍ਹਦੇ ਵੱਲ ਵਸਿਆ ਹੋਇਆ। ਇਸ ਪਿੰਡ ਵਿੱਚ ਨੌਵੇਂ ਗੁਰੂ ਜੀ ਆਏ ਸਨ। ਸੋ ਉਹਨਾਂ ਦੀ ਯਾਦ ਵਿੱਚ ਇਸ ਪਿੰਡ ਵਿੱਚ ਇੱਕ ਗੁਰਦੁਆਰਾ ਸਾਹਿਬ ਮੰਜੀ ਸਾਹਿਬ ਬਣਿਆ ਹੋਇਆ। ਇਹ ਇੱਧਰਲੇ ਪਾਸੇ ਹੈਗਾ ਜੀ ਪਿੰਡ, ਤੇ ਇੱਧਰ ਬਾਹਰ ਬਾਹਰ ਇਹ ਹੈਗਾ ਗੁਰਦੁਆਰਾ ਸਾਹਿਬ, ਜਿਹੜਾ ਕਿ ਨੌਵੇਂ ਗੁਰੂ ਜੀ ਦੀ ਯਾਦ ਵਿੱਚ ਸੁਸ਼ੋਭਿਤ ਆ। ਸੋ ਆਜੋ ਚੱਲ ਕੇ ਤੁਹਾਨੂੰ ਦਰਸ਼ਨ ਵੀ ਕਰਾਉਂਦੇ ਹਾਂ ਇਸ ਗੁਰਦੁਆਰਾ ਸਾਹਿਬ ਦੇ, ਤੇ ਇੱਥੋਂ ਦੇ ਇਤਿਹਾਸ ਬਾਰੇ ਵੀ ਤੁਹਾਨੂੰ ਜਾਣੂ ਕਰਵਾਉਂਦੇ ਹਾਂ। ਸੋ ਇਹ ਹੈਗਾ ਜੀ ਇਤਿਹਾਸਕ ਗੁਰਦੁਆਰਾ ਸ੍ਰੀ ਮੰਜੀ ਸਾਹਿਬ, ਪਿੰਡ ਜਖਵਾਲੀ। ਆਜੋ ਅੰਦਰ ਚੱਲ ਕੇ ਵੀ ਆਪਾਂ ਦਰਸ਼ਨ ਕਰਦੇ ਹਾਂ।
ਇੱਧਰਲੇ ਪਾਸੇ ਇਤਿਹਾਸ ਲਿਖਿਆ ਹੋਇਆ, ਆਪਾਂ ਪੜ੍ਹ ਕੇ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਸਾਰੀਆਂ ਸੰਗਤਾਂ ਨਾਲ। ਸੰਖੇਪ ਇਤਿਹਾਸ। ਸਤਿਕਾਰਯੋਗ ਸਾਧ ਸੰਗਤ ਜੀ, ਧਰਮ ਦੇ ਮਹਾਨ ਪਰਉਪਕਾਰੀ ਹਿੰਦ ਦੀ ਚਾਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਪਿੰਡ ਨੌਲੱਖਾ ਸਾਹਿਬ ਤੋਂ ਚੱਲ ਕੇ ਜਖਵਾਲੀ ਪੁੱਜੇ। ਉਸ ਸਮੇਂ ਮਾਤਾ ਗੁਜਰੀ ਜੀ ਵੀ ਨਾਲ ਸਨ। ਕਿਹਾ ਜਾਂਦਾ ਹੈ ਕਿ ਗੁਰੂ ਸਾਹਿਬ ਜੀ ਪ੍ਰਚਾਰ ਕਰਦੇ ਹੋਏ ਆਏ ਸਨ। ਜਦੋਂ ਬ੍ਰਾਹਮਣ ਗੇਂਦਾ ਰਾਮ ਜੀ ਨੇ ਖਬਰ ਸੁਣੀ ਤਾਂ ਆਪਣੇ ਪਰਿਵਾਰ ਅਤੇ ਪਿੰਡ ਦੀਆਂ ਸੰਗਤਾਂ ਦੇ ਨਾਲ ਗੁਰੂ ਜੀ ਨੂੰ ਮਿਲਣ ਆਇਆ ਅਤੇ ਤਨ ਮਨ ਧਨ ਨਾਲ ਨਗਰ ਨਿਵਾਸੀਆਂ ਨੇ ਗੁਰੂ ਜੀ ਦੀ ਸੇਵਾ ਕੀਤੀ। ਸਥਾਨ ਰਵਾਇਤ ਅਨੁਸਾਰ ਲੱਖੀ ਸ਼ਾਹ ਵਣਜਾਰਾ ਨੌ ਲੱਖਾ ਸਾਹਿਬ 'ਚ ਰਹਿੰਦਿਆਂ ਸਮੇਂ ਆਪਣਾ ਗਵਾਚਿਆ ਬਲਦ ਲੱਭਣ ਆਇਆ ਹੋਇਆ ਸੀ ਤੇ ਘਣੇ ਜੰਗਲ ਵਿੱਚ ਘੁੰਮਦਾ ਫਿਰਦਾ ਗੁਰੂ ਸਾਹਿਬ ਨੂੰ ਮਿਲਣ ਗਿਆ ਅਤੇ ਕੁਝ ਸਮੇਂ ਰਹਿਣ ਪਿੱਛੋਂ ਗੁਰੂ ਸਾਹਿਬ ਪਿੰਡ ਆਕੜ ਚਲੇ ਗਏ। ਲੱਖੀ ਸ਼ਾਹ ਵਣਜਾਰਾ ਗੁਰੂ ਸਾਹਿਬ ਨੂੰ ਵਿਦਾ ਕਰਨ ਲਈ ਆਕੜ ਪਿੰਡ ਤੱਕ ਗਿਆ। ਗੁਰੂ ਸਾਹਿਬ ਨੇ ਮਾਤਾ ਗੁਜਰੀ ਅਤੇ ਹੋਰ ਪਰਿਵਾਰ ਨੂੰ ਰਥ ਰਾਹੀਂ ਪਿੰਡ ਲੰਗ ਨੂੰ ਭੇਜ ਦਿੱਤਾ। ਇਸ ਸਥਾਨ 'ਤੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਅਤੇ ਦਸਵੀਂ ਦਾ ਦਿਹਾੜਾ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਇਸ ਸਥਾਨ ਨੂੰ ਗੁਰੂ ਤੇਗ ਬਹਾਦਰ ਜੀ ਦਾ ਵਰ ਹੈ ਕਿ ਜੋ ਵੀ ਪ੍ਰਾਣੀ ਇਸ ਸਥਾਨ 'ਤੇ ਤਨ ਮਨ ਧਨ ਨਾਲ ਸੇਵਾ ਕਰੇਗਾ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ। ਸੋ ਇਹ ਤੀ ਜੀ ਇਸ ਗੁਰੂ ਘਰ ਦਾ ਇਤਿਹਾਸ। ਸੋ ਤੁਸੀਂ ਵੀ ਕਿਸੇ ਦਿਨ ਆ ਕੇ ਇਸ ਗੁਰੂ ਘਰ ਦੇ ਦਰਸ਼ਨ ਜ਼ਰੂਰ ਕਰਨੇ ਜੀ ਅਤੇ ਆਪਣੇ ਬੱਚਿਆਂ ਨੂੰ ਵੀ ਇਸ ਗੁਰੂ ਘਰ ਦੇ ਦਰਸ਼ਨ ਜ਼ਰੂਰ ਕਰਾਉਣੇ ਅਤੇ ਇੱਥੋਂ ਦੇ ਇਤਿਹਾਸ ਬਾਰੇ ਉਹਨਾਂ ਨੂੰ ਜ਼ਰੂਰ ਦੱਸਣਾ ਜੀ।
ਇਸ ਗੁਰਦੁਆਰਾ ਸਾਹਿਬ ਦੇ ਇੱਧਰਲੇ ਖੱਬੇ ਹੱਥ ਰਿਹਾਇਸ਼ੀ ਕਮਰੇ ਵੀ ਬਣੇ ਹੋਏ ਨੇ ਅਤੇ ਲੰਗਰ ਹਾਲ ਵੀ ਬਣਿਆ ਹੋਇਆ। ਸੋ ਇਸ ਗੁਰੂ ਘਰ ਦਾ ਇਤਿਹਾਸ ਸੁਣਾਉਂਦਿਆਂ ਹੋਇਆਂ ਕੋਈ ਗਲਤੀ ਹੋ ਗਈ ਹੋਵੇ ਤਾਂ ਕਿਰਪਾ ਕਰਕੇ ਮਾਫ ਕਰਨਾ ਜੀ।